ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਕ੍ਰੈਸ਼ਰ ਇੰਡਸਟਰੀ ਨਾਲ ਜੁੜੀ ਹੋਈ ਖਬਰ ਨੂੰ ਲੈ ਕੇ। ਪਠਾਨਕੋਟ ਦੇ ਵਿੱਚ ਵੱਡਾ ਖੁਲਾਸਾ ਜਿਹੜਾ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਹੈਗੇ ਆ, ਉਹਨਾਂ ਵੱਲੋਂ ਕੀਤਾ ਗਿਆ ਪ੍ਰੈਸ ਮੀਡੀਆ ਨਾਲ ਗੱਲ ਕਰਕੇ। ਨਾਲ ਦੀ ਸਕਰੀਨ ਤੇ ਤਸਵੀਰਾਂ ਦਿਖਾ ਰਹੇ ਹਾਂ ਕਿ ਦੋ ਆਰੋਪੀ ਜਿਹੜੇ ਕਹਿੰਦੇ ਨੇ ਕਿ ਵੱਡੇ ਸਰਗਨਾ ਸੀਗੇ, ਜਿਨ੍ਹਾਂ ਵੱਲੋਂ ਪਤਾ ਨਹੀਂ ਕਿੰਨੇ ਅ, ਲੱਖਾਂ ਦੀ ਕਹਿ ਸਕਦੇ ਕਰੋੜਾਂ ਦੀ ਜਿਹੜੀ ਹੈ, ਅ, ਚਾਹੇ ਪੰਜਾਬ ਸਰਕਾਰ ਹੋਏ ਚਾਹੇ ਜੇ ਐਂਡ ਕੇ ਦੀ ਸਰਕਾਰ ਹੋਏ, ਉਹਨਾਂ ਨੂੰ ਚੂਨਾ ਲਗਾਇਆ ਗਿਆ। ਦੱਸ ਦਈਏ ਕਿ ਪਿਛਲੇ ਕੁਝ ਮਹੀਨੇ ਪਹਿਲੇ ਵੀ ਕੁਝ ਨੌ ਬੰਦੇ ਜਿਹੜੇ ਕਰੀਬ ਸੀਗੇ, ਨੌ ਬੰਦੇ ਕਹਿੰਦੇ ਉਹ ਉਹਨਾਂ ਤੇ ਮਾਮਲੇ ਦਰਜ ਹੋਏ ਸੀਗੇ। ਕਹਿੰਦੇ ਨੇ ਕਿ ਜਾਅਲੀ ਜਿਹੜੇ ਇੰਡਸਟਰੀ ਦੇ ਜਿਹੜੇ ਕ੍ਰੈਸ਼ ਇੰਡਸਟਰੀ ਦੇ ਜਾਅਲੀ ਜਿਹੜੇ ਆ ਅ, ਬਿੱਲ ਜਿਹੜੇ ਆ ਉਹਨਾਂ ਕੋਲ ਪਾਏ ਗਏ ਸੀਗੇ। ਕਿਊ ਫਾਰਮ ਹੁੰਦੇ ਨੇ ਇੱਕ ਜਿਹੜੇ, ਉਹ ਜਾਅਲੀ ਸੀਗੇ ਜਿਹੜੇ ਉਹਨਾਂ ਕੋਲ ਮਿਲੇ ਸੀਗੇ। ਕਹਿੰਦੇ ਨੇ ਕਿ ਇਹਨਾਂ ਕੋਲ ਜਿਹੜਾ ਲੈਪਟਾਪ ਤੋਂ ਇਲਾਵਾ ਕੰਪਿਊਟਰ ਹੋਏ, ਹੋਰ ਵੀ ਕਈ ਤਰ੍ਹਾਂ ਦੀ ਸਮੱਗਰੀ ਜਿਹੜੀ ਹੈ ਮਿਲੀ ਗਈ ਮਿਲੀ ਹੈ। ਕਹਿੰਦੇ ਨੇ ਕਿ ਇਹਨਾਂ ਵੱਲੋਂ ਇੱਕ ਜਾਅਲੀ ਵੈਬਸਾਈਟ ਜਿਹੜੀ ਹੈ ਅ, ਕ੍ਰੈਸ਼ਰ ਨਾਲ ਜੁੜੀ ਹੋਈ, ਮਾਈਨਿੰਗ ਨਾਲ ਜੁੜੀ ਹੋਈ ਵੈਬਸਾਈਟ ਤਿਆਰ ਕੀਤੀ ਗਈ ਸੀਗੀ, ਜਿਸ ਤੋਂ ਇਹ ਜਾਅਲੀ ਪ੍ਰਿੰਟ ਤਿਆਰ ਕਰਦੇ ਸੀਗੇ ਕਿਊ ਫਾਰਮ ਤੇ ਉਹ ਜਿਹੜੇ ਆ ਅਲੱਗ-ਅਲੱਗ ਸੂਬਿਆਂ ਦੇ ਵਿੱਚ ਵੇਚਦੇ ਸੀ, ਜਿਹਦੇ ਨਾਲ ਸਰਕਾਰਾਂ ਨੂੰ, ਚਾਹੇ ਪੰਜਾਬ ਸਰਕਾਰ ਹੋਏ, ਜੇ ਐਂਡ ਕੇ ਦੀ ਸਰਕਾਰ ਹੋਏ, ਉਹਨੂੰ ਕਰੋੜਾਂ ਦਾ ਚੂਨਾ ਲਗਾਇਆ ਜਾ ਰਿਹਾ ਸੀਗਾ। ਤਸਵੀਰਾਂ ਦਿਖਾ ਰਹੇ ਹਾਂ ਲਗਾਤਾਰ। ਜਿਹੜੇ ਸਰਗਨਾ ਸੀਗੇ ਕਹਿੰਦੇ ਹੁਣ ਉਹ ਵੀ ਕਾਬੂ ਕੀਤੇ ਨੇ। ਇਸ ਤੇ ਵੱਡਾ ਖੁਲਾਸਾ ਜਿਹੜਾ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਵੱਲੋਂ ਕੀਤਾ ਗਿਆ। ਸੁਣਾਉਂਦੇ ਹਾਂ ਕੀ ਗੱਲ ਸੀਗੀ, ਕੀ ਖੁਲਾਸਾ ਹੈਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਇਹ ਗੈਰ ਕਾਨੂੰਨੀ ਮਾਈਨਿੰਗ ਦੀ ਪੂਰੀ ਜਿਹੜੀ ਆ ਸ਼੍ਰਿੰਖਲਾ, ਉਹਦੇ ਨਾਲ ਜੁੜਿਆ ਹੋਇਆ ਕੇਸ ਆ। ਅ, ਇਹਦੇ ਵਿੱਚ ਅਠਾਈ ਨੌ ਵੀਹ ਸੌ ਚੌਵੀ ਨੂੰ ਪਠਾਨਕੋਟ ਪੁਲਿਸ ਵੱਲੋਂ ਇੱਕ ਸਾਂਝੀ ਮਸ਼ਕ ਦੇ ਦੌਰਾਨ ਅਸੀਂ ਤਿੰਨ ਜਿਹੜੇ ਵੱਡੇ ਹਾਈਡ੍ਰੋਲਿਕ ਟਿੱਪਰ ਆ, ਉਹ ਡਿਟੇਨ ਕੀਤੇ ਸੀਗੇ। ਉਹ ਤਿੰਨੋਂ ਹਾਈਡ੍ਰੋਲਿਕ ਜਿਹੜੇ ਟਿੱਪਰ ਸੀ, ਉਹ ਮਾਈਨਿੰਗ ਤੋਂ ਬਾਅਦ ਜਿਹੜੀ ਪ੍ਰੋਡਿਊਸ ਪੈਦਾ ਹੁੰਦੀ ਆ, ਪ੍ਰੋਸੈਸਡ ਮਟੀਰੀਅਲ, ਉਹਦੇ ਨਾਲ ਲੋਡਡ ਸੀਗੇ। ਔਰ ਜਦੋਂ ਉਹਨਾਂ ਦੇ ਬਿੱਲ ਚੈੱਕ ਕੀਤੇ ਗਏ ਤੇ ਬਿੱਲ ਉਹ ਜਾਅਲੀ ਪਾਏ ਗਏ, ਜਿਹੜੇ ਕਿ ਕਿਊ ਆਰ ਕੋਡਡ ਸੀਗੇ। ਗਵਰਨਮੈਂਟ, ਜਿਹੜੀ ਪੰਜਾਬ ਗਵਰਨਮੈਂਟ ਆ, ਇਹਦੀ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ ਹੈਗਾ, ਉਸ ਉਹਨਾਂ ਦੀ ਉਹਦੀ ਆਪਣੇ ਆਪਣੇ ਜਿਹੜੇ ਹੈਗੀ ਉਹਦੀ ਸਾਈ ਮਾਈਨਿੰਗ ਸਾਈਟ ਆ, ਇਹ ਉੱਥੋਂ ਬਿੱਲ ਜਨਰੇਟ ਹੁੰਦੇ ਆ। ਇਹਦੇ ਬਾਰੇ ਮੈਂ ਤੁਹਾਨੂੰ ਵਿਸਤਾਰ ਨਾਲ ਦੱਸ ਦੇਵਾਂ ਕਿ ਜਦੋਂ ਵੀ ਕੋਈ ਮਾਈਨਿੰਗ ਮਟੀਰੀਅਲ, ਅਰਥਾਤ ਜਿਵੇਂ ਬਜਰੀ ਆ, ਗਟਕਾ ਆ, ਰੇਤਾ ਆ ਜਾਂ ਫਾਈਨ ਸੈਂਡ ਆ, ਕਿਸੇ ਤਰ੍ਹਾਂ ਦਾ ਵੀ ਕੋਈ ਮਟੀਰੀਅਲ ਆ, ਜਦੋਂ ਅ, ਕਿਸੇ ਕ੍ਰਸ਼ਰ ਤੋਂ ਆਊਟ ਹੁੰਦਾ ਆ ਤੇ ਉਹਦਾ ਇੱਕ ਕਿਊ ਆਰ ਕੋਡਡ ਬਿੱਲ ਕੱਟਿਆ ਜਾਂਦਾ, ਜਿਹਦੇ ਨਾਲ ਸਾਰੇ ਦਾ ਸਾਰਾ ਜਿਹੜਾ ਰੈਵਨਿਊ ਹੈਗਾ, ਵਿੱਤੀ ਸਾਧਨ, ਉਹਦੇ ਨਾਲ ਜੁੜੇ ਹੁੰਦੇ ਆ। ਉਹ ਕਿਊ ਆਰ ਕੋਡਡ ਜਿਹੜਾ ਬਿੱਲ ਦਿਖਾ ਕੇ ਟਰੱਕ ਜਿਹੜਾ ਹੈਗਾ ਉੱਥੋਂ ਆਊਟ ਹੁੰਦਾ ਔਰ ਪੈਰਲਲ ਜਿਹੜਾ ਹੈਗਾ ਕਿਊ ਆਰ ਕੋਡਡ ਜਿਹੜਾ ਬਿੱਲ ਹੈਗਾ ਆ, ਉਹ ਗਵਰਨਮੈਂਟ ਦੀ ਸਾਈਟ ਦੇ ਉੱਤੇ ਵੀ ਰਜਿਸਟਰਡ ਹੋ ਜਾਂਦਾ। ਔਰ ਇਹ ਲਗਾਤਾਰ ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਕ੍ਰਸ਼ਰ ਓਨਰ ਉਹਨੂੰ ਕਰਦਾ ਤੇ ਉਸ ਤੇ ਉਸੇ ਤਰੀਕੇ ਦੇ ਨਾਲ ਗਵਰਨਮੈਂਟ ਦੀ ਜਿਹੜੀ ਸਾਈਟ ਆ, ਉੱਥੇ ਬਿੱਲ ਇਹ ਜਨਰੇਟ ਹੁੰਦੇ ਆ। ਪਰ ਜਦੋਂ ਇਹ ਸਪੈਸ਼ਲ ਆਪਰੇਸ਼ਨ ਕੀਤਾ ਗਿਆ, ਇਹਦੇ ਵਿੱਚ ਜਿਹੜੀ ਇਹ ਤਿੰਨੋਂ ਗੱਡੀਆਂ ਸੀਗੀਆਂ, ਇਹਨਾਂ ਦੇ ਜਿਹੜੇ ਬਿੱਲ ਸੀਗੇ ਉਹ ਜਿਹੜੇ ਜਾਲੀ ਪਾਏ ਗਏ ਆ। ਜਦੋਂ ਉਹਨਾਂ ਨੂੰ ਸਕੈਨ ਕੀਤਾ ਗਿਆ ਤੇ ਇਹ ਗਵਰਨਮੈਂਟ ਦੀ ਸਾਈਟ ਦੇ ਨਾਲ ਬਿਲਕੁਲ ਰਲਦੀ ਮਿਲਦੀ ਸਾਈਟ ਇੱਕ ਹੋਰ ਕ੍ਰੀਏਟ ਕੀਤੀ ਗਈ ਸੀਗੀ। ਉਹਦੇ 'ਚ ਸਿਰਫ ਕੁਝ ਅੱਖਰਾਂ ਦਾ ਹੇਰ ਫੇਰ ਕੀਤਾ ਗਿਆ ਸੀਗਾ। ਉਹ ਆਮ ਵਿਅਕਤੀ ਨੂੰ ਜਾਂ ਆਮ ਪੁਲਿਸ ਆਫੀਸਰ ਨੂੰ ਜਾਂ ਇਹ ਕਹਿ ਲਓ ਕਿ ਕਿਸੇ ਵੀ ਡਿਪਾਰਟਮੈਂਟ, ਐਨਫੋਰਸਮੈਂਟ ਏਜੰਸੀ ਨੂੰ ਭੁਲੇਖਾ ਪਾਉਂਦਾ ਸੀ ਕਿ ਜੈਨੂਅਨ ਬਿੱਲ ਆ, ਕਿਉਂਕਿ ਉਹਨਾਂ ਦਾ ਕਿਊ ਆਰ ਕੋਡ ਜਿਹੜਾ ਉਹ ਸਕੈਨ ਹੋ ਜਾਂਦਾ ਸੀਗਾ। ਜਦੋਂ ਇਹਨਾਂ ਨੂੰ ਅਸੀਂ ਸਕੈਨ ਕੀਤਾ, ਬਿੱਲ ਨੂੰ ਜਨਰੇਟ ਕੀਤਾ ਔਰ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ ਨੂੰ ਪੁੱਛਿਆ ਤੇ ਉਹਨਾਂ ਵੱਲੋਂ ਇਸ ਦਾ ਉਸੇ ਵਕਤ ਤੁਰੰਤ ਜਵਾਬ ਆ ਗਿਆ ਕਿ ਜਾਲੀ ਬਿੱਲ ਨੇ। ਔਰ ਫਿਰ ਸਾਨੂੰ ਇਹ ਖਦਸ਼ਾ ਪੈਦਾ ਹੋਇਆ ਕਿ ਜੇਕਰ ਇਹ ਤਿੰਨ ਟਰੱਕ ਜਾਲੀ ਬਿੱਲਾਂ ਤੇ ਜਾ ਰਹੇ ਨੇ, ਹੋਰ ਪਿੱਛੇ ਕਿੰਨਾ ਕੁ ਇਹਦੇ ਪਿੱਛੇ ਜਿਹੜਾ ਹੈਗਾ ਆ ਉਹ ਵੱਡਾ ਘਪਲਾ ਹੋ ਸਕਦਾ ਹੈ। ਇਹਦੀ ਲਗਾਤਾਰ ਤਫਤੀਸ਼ ਜਾਰੀ ਰਹੀ। ਤਫਤੀਸ਼ ਦੇ ਦੌਰਾਨ ਜਿਹੜੀ ਹੈਗੀ ਆ ਉਹ ਮੇਰੇ ਵੱਲੋਂ ਇੱਕ ਤਫਤੀਸ਼ ਪਹਿਲਾਂ ਪੁਲਿਸ ਸਟੇਸ਼ਨ 'ਚ ਸੀਗੀ, ਫਿਰ ਮੇਰੇ ਵੱਲੋਂ ਇਹਨੂੰ ਜਿਹੜਾ ਹੈਗਾ ਸਾਡਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਹੈ, ਤਫਤੀਸ਼ ਟ੍ਰਾਂਸਫਰ ਕੀਤੀ ਗਈ, ਕਿਉਂਕਿ ਇਹ ਸਾਰੀਆਂ ਚੀਜ਼ਾਂ ਸਾਈਬਰ ਰਿਲੇਟਡ ਹੈਗੀਆਂ ਔਰ ਉੱਥੇ ਪ੍ਰੋਪਰ ਤਰੀਕੇ ਨਾਲ ਇਹਦੀ ਤਫਤੀਸ਼ ਹੋਈ ਆ। ਅਸੀਂ ਸਮੇਂ-ਸਮੇਂ ਦੇ ਉੱਤੇ ਇਹਦੇ ਵਿੱਚ ਨੌ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਪਹਿਲਾਂ। ਉਹਦੇ ਬਾਰੇ ਮੀਡੀਆ ਦੇ ਵਿੱਚ ਬਹੁਤਾ ਜ਼ਿਆਦਾ ਅਸੀਂ ਖੁਲਾਸਾ ਨਹੀਂ ਕੀਤਾ, ਕਿਉਂਕਿ ਤਫਤੀਸ਼ ਤਕਨੀਕੀ ਸੀਗੀ, ਦੋਸ਼ੀ ਮਹੱਤਵਪੂਰਨ ਸੀਗੇ, ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਅੱਗੇ ਤੋਂ ਅੱਗੇ ਲਿੰਕ ਜੁੜਦਾ ਗਿਆ। ਅੱਜ ਫਾਈਨਲੀ ਅਸੀਂ ਦੋ ਵਿਅਕਤੀਆਂ ਨੂੰ ਜਿਹੜਾ ਇਹਦੇ 'ਚ ਗ੍ਰਿਫਤਾਰ ਕੀਤਾ। ਇਹਦੇ 'ਚ ਇੱਕ ਗੌਰਵ ਖਜੂਰੀਆ, ਜਿਹੜਾ ਕਿ ਤਾਰਾਗੜ੍ਹ ਦੇ ਦਾ ਰਹਿਣ ਵਾਲਾ, ਦੂਸਰਾ ਹੈਗਾ ਵਿਕਰਮ ਸ਼ਰਮਾ, ਜਿਹੜਾ ਕਿ ਕੀੜੀਆ ਗੰਡਿਆਲ, ਬਿਲਕੁਲ ਐਡਜੋਇਨਿੰਗ ਆ ਸਾਡੇ ਕਠੂਆ ਜੇ ਐਂਡ ਕੇ ਦਾ ਰਹਿਣ ਵਾਲਾ ਹੈ। ਇਹਦੇ ਵਿੱਚ ਜਿਹੜਾ ਵਿਕਰਮ ਸ਼ਰਮਾ, ਇਹ ਇਹਦਾ ਮਾਸਟਰਮਾਈਂਡ ਸੀ। ਹੁਣ ਜਿਹੜੀ ਅਖੀਰਲੀ ਗ੍ਰਿਫਤਾਰੀ, ਅਖੀਰਲੀ ਨਹੀਂ ਕਹਿ ਸਕਦੇ, ਜਿਹੜੀ ਮਾਸਟਰਮਾਈਂਡ ਦੀ ਗ੍ਰਿਫਤਾਰੀ ਜਿਹੜੀ ਹੁਣ ਹੋਈ ਆ, ਇਹ ਸਾਰੀਆਂ ਕੜੀਆਂ ਪਿੱਛੋਂ ਜਿਹੜੇ ਨੌ ਦਸ ਗ੍ਰਿਫਤਾਰ ਹੋਏ ਆ, ਇਹ ਸਾਰੇ ਦੀ ਸਾਰੀ ਤਕਨੀਕੀ ਤੌਰ ਤੇ ਤਫਤੀਸ਼ ਅਖੀਰ ਤੇ ਜਾ ਕੇ ਵਿਕਰਮ ਸ਼ਰਮਾ ਤੇ ਜਾ ਕੇ ਖਤਮ ਹੁੰਦੀ ਸੀ। ਸੋ ਅਸੀਂ ਇਹ ਚਾਹੁੰਦੇ ਸੀਗੇ ਕਿ ਤਫਤੀਸ਼ ਤਕਨੀਕੀ ਹੋਵੇ, ਬਕਾਇਦਾ ਤੌਰ ਤੇ ਸਾਡੇ ਕੋਲ ਸਬੂਤ ਆਉਣ, ਅਸੀਂ ਉਹ ਇਕਵਿਪਮੈਂਟ ਜਿਹਦੇ ਤੋਂ ਜਾਲੀ ਬਿੱਲ ਜਨਰੇਟ ਕੀਤੇ ਜਾ ਰਹੇ ਸੀ, ਕਿਸ ਸਾਈਟ ਤੇ ਹੋ ਰਹੇ ਸੀ, ਉਹ ਸਾਰੇ ਦਾ ਸਾਰਾ ਮਟੀਰੀਅਲ ਵੀ ਜ਼ਬਤ ਕੀਤਾ ਜਾਵੇ। ਸੋ ਇਹਦੀ ਅੱਜ ਗ੍ਰਿਫਤਾਰੀ ਹੋਈ ਆ। ਗ੍ਰਿਫਤਾਰੀ ਤੋਂ ਬਾਅਦ ਇਹਦੇ ਕੋਲੋਂ ਕੰਪਿਊਟਰ, ਲੈਪਟਾਪ ਔਰ ਇਹਦੇ ਪ੍ਰਿੰਟਰਸ, ਹੋਰ ਮਸ਼ੀਨਰੀ ਜਿਹਦੇ ਵਿੱਚ ਇਹਨੇ ਇਲੀਗਲ ਸਾਈਟ ਦੇ ਉੱਤੇ mining and geology department the website, fake website ਨੂੰ ਹੋਸਟ ਕੀਤਾ ਸੀਗਾ, ਉਹ ਇਕਵਿਪਮੈਂਟ ਅਸੀਂ ਕਬਜ਼ੇ 'ਚ ਲੈ।